ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਸੁਣੋ ਤੇ ਤੁਸੀਂ ਇਸ ਪੰਜਾਬੀ ਲੋਕ ਗੀਤ ਦਾ ਆਨੰਦ ਮਾਣੋ। ਤੇ ਮੈਂ ਕੁਛ ਦਿਨ ਤੋਂ ਠੀਕ ਨਹੀਂ ਮੇਰੀ ਸਿਹਤ, ਤੇ ਮੈਨੂੰ ਬੋਲਣਾ ਔਖਾ ਹੋ ਜਾਂਦਾ ਸੀ, ਤੇ ਤਾਂ ਕਰਕੇ ਫਿਰ ਘਰੇਲੂ ਵੀ ਕੰਮ ਹੁੰਦਾ ਹੈ, ਬੱਚੇ ਛੋਟੇ ਹਨ ਘਰੇ, ਤੁਹਾਨੂੰ ਸਭ ਨੂੰ ਪਤਾ ਹੈ, ਤੇ ਪੋਤੇ ਪੋਤੀਆਂ ਮੇਰੇ, ਤੇ ਫਿਰ ਤਾਂ ਕਰਕੇ ਕੁਛ ਮੈਨੂੰ ਟਾਈਮ ਨਹੀਂ ਮਿਲਦਾ ਤੇ ਕੁਛ ਮੇਰੀ ਸਿਹਤ ਵੀ ਠੀਕ ਨਹੀਂ ਹੈ। ਤੇ ਅੱਜ ਮੈਂ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾਉਣੀ ਹਾਂ ਤੇ ਤੁਸੀਂ ਜ਼ਰੂਰ ਮੇਰੀ ਵੀਡੀਓ ਵੇਖਿਆ ਕਰੋ। ਬਾਰੀ ਦੇ ਵਿੱਚ ਨੀ ਖੜੋਤੀ ਏ ਨੀ ਨਾਜੋ ਗੋਰੀਏ, ਟਿੱਕੇ ਦਾ ਦੇ ਦੇ ਖਾਂ ਦਦਾਰ ਥਾਣੇਦਾਰ ਤਰਸ ਰਹੀ ਆਂ। ਟਿੱਕੇ ਦਾ ਦਦਾਰ ਤੈਨੂੰ ਨਾ ਦਿਆਂ ਵੇ ਮੁੰਡਿਆ ਥਾਣੇਦਾਰਾ, ਤੈਥੋਂ ਪਿਆਰਾ ਸਾਡਾ ਲਾਲ ਜਾਂਦਾ ਹੋਇਆ ਵਰਜ ਗਿਆ। ਬਾਰੀ ਦੇ ਵਿੱਚ ਨੀ ਖੜੋਤੀ ਏ ਨੀ ਨਾਜੋ ਗੋਰੀਏ, ਦੌਣੀ ਦਾ ਦੇ ਦੇ ਨੀ ਦਦਾਰ ਥਾਣੇਦਾਰ ਤਰਸ ਰਹੀ ਆਂ। ਦੌਣੀ ਦਾ ਦਦਾਰ ਤੈਨੂੰ ਨਾ ਦਿਆਂ ਵੇ ਮੁੰਡਿਆ ਥਾਣੇਦਾਰਾ, ਤੈਥੋਂ ਚੰਗੇਰਾ ਸਾਡਾ ਲਾਲ ਜਾਂਦਾ ਹੋਇਆ ਵਰਜ ਗਿਆ। ਬਾਰੀ ਦੇ ਵਿੱਚ ਨੀ ਖੜੋਤੀ ਏ ਨੀ ਨਾਜੋ ਗੋਰੀਏ, ਭੁਗਤੀ ਦਾ ਦੇ ਦੇ ਖਾਂ ਦਦਾਰ ਥਾਣੇਦਾਰ ਤਰਸ ਰਹੀ ਆਂ। ਭੁਗਤੀ ਦਾ ਦਦਾਰ ਤੈਨੂੰ ਨਾ ਦਿਆਂ ਵੇ ਮੁੰਡਿਆ ਥਾਣੇਦਾਰਾ, ਢੋਲ ਵਸੇ ਪਰਦੇਸ ਜਾਂਦਾ ਹੋਇਆ ਵਰਜ ਗਿਆ। ਬਾਰੀ ਦੇ ਵਿੱਚ ਨੀ ਖੜੋਤੀ ਏ ਨੀ ਨਾਜੋ ਗੋਰੀਏ, ਛੱਲੇ ਦਾ ਦੇ ਦੇ ਨੀ ਦਦਾਰ, ਥਾਣੇਦਾਰ ਤਰਸ ਰਿਆਂ। ਛੱਲੇ ਦਾ ਦਦਾਰ ਤੈਨੂੰ ਨਾ ਦੇਵਾਂ ਵੇ ਮੁੰਡਿਆ ਥਾਣੇਦਾਰਾ। ਢੋਲ ਵਸੇ ਪਰਦੇਸ ਜਾਂਦਾ ਹੋਇਆ ਵਰਜ ਗਿਆ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ, ਇੱਕ ਮੁਟਿਆਰ ਦਾ ਗਾਇਆ ਹੋਇਆ ਕਿ ਜਿਹਦਾ ਪਤੀ ਨੌਕਰੀ 'ਤੇ ਹੈ ਅਤੇ ਗੁਆਂਢ ਉਹਦੇ ਥਾਣੇਦਾਰ ਵੱਸਦਾ ਹੈ ਅਤੇ ਉਹ ਫਿਰ ਬਾਰੀ ਵਿੱਚ ਜਦੋਂ ਖੜ੍ਹਦੀ ਹੈ ਆਪਦੇ ਘਰੇ ਅਤੇ ਉਹ ਉਹਨੂੰ ਜਿਵੇਂ ਹਾਸਾ ਮਖੌਲ ਕਰਦਾ ਹੈ, ਪਰ ਉਹ ਕਿਸੇ ਧਰਮੀ ਘਰ ਪਲੀ ਹੋਈ ਸੀ। ਉਹ ਕਹਿੰਦੀ, ਮੇਰਾ ਪਤੀ ਪਰਦੇਸ ਹੈ ਅਤੇ ਮੈਂ ਕਦੀ ਵੀ ਇਹ ਗਲਤੀ ਨਹੀਂ ਕਰੂੰਗੀ। ਅਤੇ ਇਹ ਹੈ ਇੱਕ ਪੰਜਾਬੀ ਲੋਕ ਗੀਤ ਛੋਟਾ ਜਿਹਾ, ਨਾਲੇ ਕੁੜੀਆਂ ਦੇ ਗਾਉਣ ਵਾਲਾ ਹੈ ਅਤੇ ਤੁਸੀਂ ਇਹਨੂੰ ਗਾਓ ਅਤੇ ਇਸ ਦਾ ਆਨੰਦ ਮਾਣੋ ਜੀ। ਮੈਨੂੰ ਦਿਓ ਆਗਿਆ, ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ। ਮਹਾਰਾਜ ਸਭ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ।